ਕੁੰਡੀ ਲਾ ਕੇ ਬੰਦੇ ਖਿੱਚਣ ਦੇ ਵਿੱਚ, ਕਿਸੇ ਨੂੰ ਡਰਾ ਕੇ, ਕਿਸੇ ਨੂੰ ਪਤਿਆ ਕੇ, ਕਿਸੇ ਨੂੰ ਫਸਲਾ ਕੇ, ਜਿਸ ਤਰ੍ਹਾਂ ਮਰਜ਼ੀ ਕਹਿ ਲਓ, ਉਹ ਦੋ ਆਪਣੇ ਐਮਪੀ ਰਾਜ ਸਭਾ ਦੇ ਵੱਧ ਬਣਾ ਗਏ ਆ ਕਿ ਉਹਨਾਂ ਦੇ ਮਨ ਵਿੱਚ ਮੈਨੂੰ ਲੱਗਦਾ ਟਾਰਗੇਟ ਹੋਊਗਾ ਕਿ ਜੇ ਚਾਰ ਹੋ ਹੋਰ ਹੋ ਜਾਂਦੇ ਤੇ ਇਹਨਾਂ ਦੀ ਮੈਜੋਰਿਟੀ ਹੋ ਜਾਣੀ ਸੀ। ਲੋਕ ਸਭਾ ਦੇ ਵਿੱਚ ਪਹਿਲਾਂ ਹੀ ਵੱਡੀ ਮੈਜੋਰਿਟੀ ਆ, ਜੋ ਮਰਜ਼ੀ ਫਿਰ ਤੇ ਜੋ ਮਰਜ਼ੀ ਇਹਨੂੰ ਕਹੋ ਤੁਸੀਂ, ਜਿਹੜਾ ਮਰਜ਼ੀ ਰਾਸ਼ਟਰ ਬਣਾ ਦਿਓ ਇੱਥੇ, ਫਿਰ ਤੁਹਾਨੂੰ ਕੋਈ ਸੰਵਿਧਾਨ ਦੀ, ਡੈਮੋਕ੍ਰੇਸੀ ਦੀ ਇਹਨਾਂ ਨੂੰ ਪਰਵਾਹ ਪਈ ਆ ਕੋਈ? ਤੁਸੀਂ ਹਿਮਾਚਲ ਦਾ ਤੇ ਛੱਡੋ, ਮਾਇਆਵਤੀ ਦਾ ਕਹਿੰਦੇ ਸੂਪੜਾ ਹੀ ਸਾਫ਼ ਹੋ ਗਿਆ, ਦਸ ਐਮਪੀ ਆ, ਨੌ ਭੱਜ ਗਏ, ਇੱਕ ਨੂੰ ਕੀ ਕਰੂਗੀ ਹੁਣ ਉਹ? ਤੇ ਉਹ ਤੇ ਪਾਰਟੀ ਖਾ ਗਏ, ਉਹ ਸ਼ਿਵ ਸੈਨਾ ਖਾ ਗਏ, ਉਹ ਐਨਸੀਪੀ ਖਾ ਗਏ, ਇਹ ਹੁਣ ਹਿਮਾਚਲ ਨੂੰ ਮੂੰਹ ਮਾਰ ਲਿਆ। ਐਉਂ ਲੱਗਦਾ ਵੀ ਜਿਸ ਤਰ੍ਹਾਂ ਸ਼ੇਰ ਜਾਂ ਜਾਂ ਕੋਈ ਦੇ ਆ ਗਿਆ, ਆਦਮ ਬੋ ਆਦਮ ਬੋ ਕਰਦਾ ਫਿਰਦਾ ਵੀ ਇੱਥੇ ਮੈਂ ਇਹਨੂੰ ਖਾ ਜਾਣਾ ਅੱਜ, ਇਹਨੂੰ ਖਾ ਜਾਣਾ ਅੱਜ ਇਹਨੂੰ। ਇਸ ਵੇਲੇ ਖਾਸ ਕਰਕੇ ਰੂਲਿੰਗ ਸ਼ਕਤੀਆਂ ਵੱਲੋਂ ਦੇਸ਼ ਦੀ ਰਾਜਨੀਤਿਕ ਮਾਹੌਲ ਨੂੰ ਮਿਹਨਤ ਕਰਕੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਰ ਹਰ ਹੀਲਾ ਵਰਤਿਆ ਜਾ ਰਿਹਾ। ਹਿਮਾਚਲ ਵਾਲੀ ਇਹ ਲੇਟੈਸਟ ਐਗਜ਼ਾਮਪਲ ਆ। ਤੁਹਾਡੇ ਰਾਜਾ ਜੀ ਇੱਥੇ ਵਾਲੇ ਜਿਨ੍ਹਾਂ ਨੂੰ ਰਾਜਾ ਕਹਿੰਦੇ ਆ, ਉਹਨਾਂ ਦਾ ਦੇਖ ਲਓ ਵੀ ਇਧਰੋਂ ਕੱਢਿਆ ਨਹੀਂ ਤੇ ਉੱਥੇ ਜੁੱਲੀ ਟੱਪਾ ਲੈ ਕੇ ਸਾਰਾ ਟੱਬਰ ਨਾਲ ਹੀ ਬਹਿ ਗਏ, ਕੁੜੀ ਦੀ ਟਿਕਟ ਲਈ ਮੋਦੀ ਨੂੰ ਵੀ ਹੱਥ ਮਿਲਾਏ। ਇਸ ਲਈ ਇਹ ਜਿਹੜੀ ਵਾਇਰਸ ਹੈ ਨਾ, ਸਭ ਤੋਂ ਪਹਿਲਾਂ ਇਹ ਅੱਗੇ ਅੱਗੇ ਭੱਜ ਲੈਂਦੇ ਆ ਵੀ ਸੱਤਾ ਦੇ ਨਾਲ ਰਹਿਣਾ, ਸਾਡਾ ਨਹੀਂ ਜੇ ਸਾਨੂੰ ਤੇ ਆਕਸੀਜਨ, ਸਾਡਾ ਸਾਹ ਰੁਕਦਾ।
ਹਿਮਾਚਲ ਦੇ ਵਿੱਚ ਸਰਕਾਰ ਬਣਦੀ ਹੈ ਕੁਝ ਸਮਾਂ ਪਹਿਲਾਂ ਹੀ, ਬਹੁਤਾ ਜ਼ਿਆਦਾ ਵਕਤ ਵੀ ਨਹੀਂ ਹੋਇਆ, ਪਰ ਹੁਣ ਹਲਚਲ ਹਿਮਾਚਲ ਦੀ ਸਿਆਸਤ ਦੇ ਵਿੱਚ ਤੇਜ਼ ਹੈ। BJP ਤੇ ਇਲਜ਼ਾਮ ਲੱਗ ਰਹੇ ਨੇ ਕਿ BJP ਦੇ ਵੱਲੋਂ ਅਜਿਹਾ ਕੀਤਾ ਜਾਂ ਕਰਵਾਇਆ ਜਾ ਰਿਹਾ। ਸਾਰੇ ਮਸਲੇ ਨੂੰ ਲੈ ਕੇ ਚਰਚਾ ਕਰਾਂਗੇ। ਸਾਡੇ ਨਾਲ ਇਸ ਚਰਚਾ ਦੇ ਵਿੱਚ ਪ੍ਰੋਫੈਸਰ manjeet singh ਹੋਣਗੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਸਰ, ਹਿਮਾਚਲ ਦੇ ਵਿੱਚ ਜਿਹੜਾ ਅੱਜ ਸਮੀਕਰਨ ਬਣੇ ਨੇ ਜੋ ਸਿਆਸਤ ਦੀ ਉਲਟ ਫੇਰ ਦੇ, ਕਿਵੇਂ ਦੇਖ ਰਹੇ ਹੋ?
ਦੇਖੋ, ਦੇਖਣਾ ਕੀ ਹੈ, ਇਹ ਇੱਕ ਇਹੋ ਜਿਹਾ ਰਵਾਇਤ ਜੀ ਬਣ ਗਈ ਹੈ ਕਿਤੇ ਲੋਕਾਂ ਨੂੰ ਇਉਂ ਨਾ ਲੱਗਣ ਲੱਗ ਜੇ ਕਿ ਇਹ ਨਿਊ ਨਾਰਮਲ ਹੈਗਾ, ਵੀ ਇਹ ਇੰਜ ਤੇ ਹੁੰਦਾ ਹੀ ਆ, ਜਿਹੜਾ ਬਘਿਆੜ ਆ ਉਹਨੇ ਤੇ ਬੱਕਰੀਆਂ ਖਾਣੀਆਂ ਹੀ ਖਾਣੀਆਂ। ਇੱਕ ਬਘਿਆੜ ਪੈਦਾ ਹੋ ਗਏ, ਦੂਜੀਆਂ ਬੱਕਰੀਆਂ ਵਜਾਉਣੀ, ਜਿਹਨੂੰ ਮਰਜ਼ੀ ਮਾਰ ਲਏ, ਇਹੋ ਜਿਹੀ ਹਾਲਤ ਬਣੀ ਹੋਈ ਆ। ਇਹ ਡੈਮੋਕ੍ਰੇਸੀ ਤੇ ਹੋਈ ਨਾ ਫਿਰ। ਹਾਲਾਤ ਤੁਹਾਡੇ ਸਾਹਮਣੇ ਆ ਵੀ ਰਾਜ ਸਭਾ ਦੀਆਂ ਚੋਣਾਂ ਜਿਹਦੇ ਚ ਪੰਦਰਾਂ ਕੁ ਦੇ ਉੱਤੇ ਵੋਟਾਂ ਪੈਣੀਆਂ ਸੀ, ਇਸੇ ਹੀ ਖਿੱਚੋਤਾਣ ਦੇ ਵਿੱਚ ਇਧਰੋਂ ਉਧਰੋਂ ਕੁੰਡੀ ਲਾ ਕੇ ਬੰਦੇ ਖਿੱਚਣ ਦੇ ਵਿੱਚ, ਕਿਸੇ ਨੂੰ ਡਰਾ ਕੇ, ਕਿਸੇ ਨੂੰ ਪਤਿਆ ਕੇ, ਕਿਸੇ ਨੂੰ ਫਸਲਾ ਕੇ, ਜਿਸ ਤਰ੍ਹਾਂ ਮਰਜ਼ੀ ਕਹਿ ਲਓ, ਉਹ ਦੋ ਆਪਣੇ ਐਮਪੀ ਰਾਜ ਸਭਾ ਦੇ ਵੱਧ ਬਣਾ ਗਏ ਆ ਕਿ ਉਹਨਾਂ ਦੇ ਮਨ ਵਿੱਚ ਮੈਨੂੰ ਲੱਗਦਾ ਟਾਰਗੇਟ ਹੋਊਗਾ ਕਿ ਜੇ ਚਾਰ ਹੋ ਹੋਰ ਹੋ ਜਾਂਦੇ ਤੇ ਇਹਨਾਂ ਦੀ ਮੈਜੋਰਿਟੀ ਹੋ ਜਾਣੀ ਸੀ। ਲੋਕ ਸਭਾ ਦੇ ਵਿੱਚ ਪਹਿਲਾਂ ਹੀ ਵੱਡੀ ਮੈਜੋਰਿਟੀ ਆ, ਜੋ ਮਰਜ਼ੀ ਫਿਰ ਤੇ ਜੋ ਮਰਜ਼ੀ ਇਹਨੂੰ ਕਹੋ ਤੁਸੀਂ, ਜਿਹੜਾ ਮਰਜ਼ੀ ਰਾਸ਼ਟਰ ਬਣਾ ਦਿਓ ਇੱਥੇ, ਫਿਰ ਤੁਹਾਨੂੰ ਕੋਈ ਸੰਵਿਧਾਨ ਦੀ, ਡੈਮੋਕ੍ਰੇਸੀ ਦੀ ਇਹਨਾਂ ਨੂੰ ਪਰਵਾਹ ਪਈ ਆ ਕੋਈ? ਉਹ ਕੁਦਰਤੀ ਇੰਜ ਆ ਕਿ ਚਾਰ ਅਜੇ ਘੱਟ ਆ, ਕੋਸ਼ਿਸ਼ ਇਹਨਾਂ ਨੇ ਉਹ ਵੀ ਚਾਰਾਂ ਦੀ ਗੈਪ ਵੀ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੋਊਗੀ, ਪਰ ਹਾਲਾਤ ਬੜੀ ਮਾੜੀ ਆ, ਮਾੜੀ ਆ। ਉਹ ਉਹਦਾ ਤੇ ਤੁਸੀਂ ਹਿਮਾਚਲ ਦਾ ਤੇ ਛੱਡੋ, ਮਾਇਆਵਤੀ ਦਾ ਕਹਿੰਦੇ ਸੂਪੜਾ ਹੀ ਸਾਫ਼ ਹੋ ਗਿਆ, ਦਸ ਐਮਪੀ ਆ, ਨੌ ਭੱਜ ਗਏ, ਇੱਕ ਨੂੰ ਕੀ ਕਰੂਗੀ ਹੁਣ ਉਹ? ਤੇ ਉਹ ਤੇ ਪਾਰਟੀ ਖਾ ਗਏ, ਉਹ ਸ਼ਿਵ ਸੈਨਾ ਖਾ ਗਏ, ਉਹ ਐਨਸੀਪੀ ਖਾ ਗਏ, ਇਹ ਹੁਣ ਹਿਮਾਚਲ ਨੂੰ ਬਾ ਮੂੰਹ ਮਾਰ ਲਿਆ। ਮੈਂ ਕਿਉਂ ਕਿਹਾ ਵੀ ਐਉਂ ਲੱਗਦਾ ਵੀ ਜਿਸ ਤਰ੍ਹਾਂ ਸ਼ੇਰ ਜਾਂ ਜਾਂ ਕੋਈ ਦੇ ਆ ਗਿਆ, ਆਦਮ ਬੋ ਆਦਮ ਬੋ ਕਰਦਾ ਫਿਰਦਾ ਵੀ ਇੱਥੇ ਮੈਂ ਇਹਨੂੰ ਖਾ ਜਾਣਾ, ਅੱਜ ਇਹਨੂੰ ਖਾ ਜਾਣਾ, ਅੱਜ ਇਹਨੂੰ। ਇਹਦੇ ਸਾਰੇ ਸੋਚ ਲੈਣ। I N D I A ਬਣਿਆ ਤੇ ਸੀਗਾ ਇਹੋ ਜਿਹੇ ਕੰਮਾਂ ਲਈ ਬਣਿਆ ਸੀ। ਉਹ ਚੱਲਣ ਤੋਂ ਪਹਿਲਾਂ ਹੀ ਲੱਗਦਾ ਵੀ ਅਜੇ ਚੱਲਿਆ ਵੀ ਨਹੀਂ ਸੀ ਤੇ ਇੱਧਰ ਉੱਧਰ ਜਿਹਾ ਉਹ ਹੋਣਾ ਵੀ ਇੰਝ ਹੀ ਸੀ, ਕਿਉਂਕਿ ਜਿਸ ਕਿਸਮ ਦੇ ਤੁਸੀਂ ਇਹ ਗੱਲ ਦੇ ਕਹਿਣਾ ਕਿ ਮੋਦੀ ਨੂੰ ਅਸੀਂ ਹਰਾਉਣਾ ਆ ਇਸ ਕਰਕੇ ਕਿ ਅਸੀਂ ਇਕੱਲੇ ਇਕੱਲੇ, ਜਾਂ ਤੇ ਇਮਾਨਦਾਰ ਹੋਣ ਫਿਰ ਤੇ ਹੋ ਜਾਣ ਦਾ। ਹਰ ਕੋਈ ਚਾਹੁੰਦਾ ਕਿ ਮੈਨੂੰ ਦਿਓ ਤੇ ਫਿਰ ਮੇਰੀ ਚਾਲ ਦੇਖ ਲਈ ਵੀ ਤੁਸੀਂ ਸਾਰੀ ਸੱਤਾ ਮੈਨੂੰ ਫੜਾ ਦਿਓ। ਉਹ ਟੀ ਐਮ ਸੀ ਕਹਿੰਦੇ ਮੈਨੂੰ ਫੜਾ ਦਿਓ, ਇੱਧਰ ਕੋਈ ਹੋਰ ਕਹਿੰਦਾ ਮੈਨੂੰ ਫੜਾ ਦਿਓ, ਨਿਤਿਸ਼ ਕਹਿੰਦਾ ਵੀ ਸਾਰਿਆਂ ਤੋਂ ਵੱਡਾ ਤੇ ਪ੍ਰਧਾਨ ਮੰਤਰੀ ਮੈਨੂੰ ਹੀ ਬਣਾ ਦਿਓ। ਉਹ ਕੇਜਰੀਵਾਲ ਨੇ ਆਪਣੀ ਅਨਾਉਂਸਮੈਂਟ ਕਰਾਤੀ ਸੀਗੀ, ਥੋੜ੍ਹੀ ਬਹੁਤ ਫੁਰ ਫੁਰ ਕਰਕੇ ਚੱਲੀ ਸੀ, ਫਿਰ ਬੰਦ ਹੋ ਗਈ ਕਿ ਮੇਰੇ ਨਾਲੋਂ ਵਧੀਆ ਪ੍ਰਧਾਨ ਮੰਤਰੀ ਦਾ ਚਿਹਰਾ ਕੋਈ ਹੋ ਨਹੀਂ ਸਕਦਾ। ਹੁਣ ਜਿੰਨੇ ਉੱਠਣ, ਰਾਹੁਲ ਕੇ ਚੁੱਪ ਹੀ ਰਹਿ ਗਿਆ, ਉਹਨੂੰ ਤਾਂ ਮੌਕਾ ਹੀ ਨਹੀਂ ਦਿੱਤਾ ਕਿਸੇ ਨੇ ਵੀ ਉਹ ਵੀ ਹੋ ਸਕਦਾ। ਇਹ ਜਦੋਂ ਇਸ ਕਿਸਮ ਦੀ ਇੰਨੀ ਹਫਰਾ ਤਫਰੀ ਪਈ ਹੋਵੇ, ਹਾਲਾਤ ਇਹ ਹੈ ਕਿ ਮੈਨੂੰ ਲੱਗਦਾ ਦੇਸ਼ ਦੇ ਵਿੱਚ ਸਾਡੇ ਇੱਕ ਤੇ ਹੁੰਦੀ ਆ ਕਿ ਹਾਲਾਤ ਖਰਾਬ ਹੋ ਜਾਣੇ, ਇੱਕ ਹਾਲਾਤ ਰਾਜਨੀਤਿਕ ਤੌਰ ਤੇ ਰਾਜਨੀਤਿਕ ਤੌਰ ਤੇ ਮੈਨੂੰ ਲੱਗਦਾ ਕਿ ਇਸ ਵੇਲੇ ਖਾਸ ਕਰਕੇ ਰੂਲਿੰਗ ਸ਼ਕਤੀਆਂ ਵੱਲੋਂ ਦੇਸ਼ ਦੀ ਰਾਜਨੀਤਿਕ ਮਾਹੌਲ ਨੂੰ ਮਿਹਨਤ ਕਰਕੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰ ਹਰ ਹੀਲਾ ਵਰਤਿਆ ਜਾ ਰਿਹਾ। ਹਿਮਾਚਲ ਵਾਲੀ ਇਹ ਲੇਟੈਸਟ ਐਗਜ਼ਾਮਪਲ ਆ। ਚੰਡੀਗੜ੍ਹ ਮੇਅਰ ਦਾ ਤੁਸੀਂ ਜਾਣਦੇ ਆ। ਮੈਂ ਇਹਨੂੰ ਕਹਿੰਦਾ ਕਿ ਇੱਕ ਦੇਸ਼ ਦੇ ਅੰਦਰ ਬਹੁਤ ਵੱਡੀ ਵਾਇਰਸ ਫੈਲ ਗਈ ਆ। ਪਹਿਲਾਂ ਕੋਵਿਡ ਆਈ ਸੀਗੀ ਜਿਹਨੂੰ ਕਰੋਨਾ ਵਾਇਰਸ ਕਹਿੰਦੇ ਸੀ, ਹੁਣ ਇਹ ਆਈ ਹੈ C M virus, Chandigarh mayor virus. Chandigarh mayor virus ਇੱਕ ਟਿਪੀਕਲ ਫਿਨੋਮੀਨਾ ਹੈਗਾ ਕਿ ਧੱਕੇ ਨਾਲ ਜਿੱਤਣਾ ਹੀ ਜਿੱਤਣਾ, ਫੈਸਲਾ ਪਹਿਲਾਂ ਕਰ ਲੈਣਾ, ਲੋਕਾਂ ਦੀ ਕੋਈ ਵੋਟਾਂ ਦੇ ਜੇ ਪੈਂਤੀ ਵੋਟਾਂ ਦੇ ਵਿੱਚ ਸ਼ਰੇਆਮ ਕੈਮਰਿਆਂ ਦੇ ਲੱਗਿਆਂ ਦੇ ਉੱਤੇ ਗੜਬੜ ਹੋ ਸਕਦੀ ਆ, ਤੇ ਜਿਹਦੇ ਨੱਬੇ ਕਰੋੜ ਵੋਟਾਂ ਪੈਣੀਆਂ ਉੱਥੇ ਤੁਸੀਂ ਕੀ ਕਰ ਸਕਦੇ ਆ?
ਗੜਬੜ ਹੋ ਸਕਦੀ,
ਇਹਦਾ ਮਤਲਬ ਤਾਂ ਮੈਨੂੰ ਤੇ ਇੰਝ ਲੱਗਦਾ ਕਿ ਇਸ ਵਾਲੀਆਂ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਇੰਝ ਨਾ ਹੋਵੇ ਕਿ ਟਰੱਕ ਭਰੇ ਹੋਣ ਈਵੀਐਮ ਦੇ ਤੇ ਕਿਧਰੇ ਹੋਰ ਹੀ ਲੈ ਜਾਣ ਤੇ ਪਿੱਛੇ ਲੋਕ ਲੱਗੇ ਹੋਣ, ਓਏ ਸਾਡੀਆਂ ਈਵੀਐਮ ਦੇ ਜੋ, ਓਏ ਲੁੱਟ ਗਏ, ਓਏ ਲੈ ਗਏ, ਓਏ ਲਾਲਾ ਲਾਲਾ ਹੋਈ ਫਿਰਦੀ ਹੋਵੇ, ਉਹਨੇ ਚਿਰ ਨੂੰ ਬਦਲ ਬਦਲ ਕੇ ਕੋਈ ਨਵੀਆਂ ਆ ਜਾਣ। ਇਸ ਕਿਸਮ ਦੇ ਮਾਹੌਲ ਦੇਸ਼ ਦੇ ਅੰਦਰ ਬਣਾਉਣਾ, ਬੇਵਿਸ਼ਵਾਸੀ ਦਾ ਮਾਹੌਲ ਬਣਾ ਦੇਣਾ ਦੇਸ਼ ਦੇ ਸੰਵਿਧਾਨ ਲਈ ਦੇਸ਼ ਲਈ ਬਹੁਤ।
ਸੁਪਰੀਮ ਕੋਰਟ ਨੂੰ ਦਖਲ ਦੇਣਾ ਪਿਆ ਚੰਡੀਗੜ੍ਹ ਦੇ ਮੇਅਰ ਦੇ ਵਿੱਚ।
ਮੈਂ ਕਹਿੰਦਾ ਨਾ ਇਕੱਲਾ ਦਖਲ ਥੋੜ੍ਹੀ ਦਿੱਤਾ, ਉਹਨਾਂ ਨੇ ਭਿਉਂ ਭਿਉਂ ਕੇ ਮਾਰੀਆਂ, ਦਖਲ ਦਿੱਤਾ। ਉਹਨਾਂ ਨੇ ਕਿਹਾ ਇਹਦੇ ਤੇ ਮੁਕੱਦਮਾ ਕਰੋ, ਇਹ ਬੰਦਾ ਇਹ ਤੇ ਕ੍ਰਿਮੀਨਲ ਕੇਸ ਹੈ ਇਹਦੇ ਤੇ ਬਣਦਾ। ਇਹਨੂੰ ਉਹਨਾਂ ਨੇ ਹਾਈ ਕੋਰਟ ਨੂੰ ਵੀ ਡਾਂਟ ਜੀ ਲਾਈ ਇਨਡਾਇਰੈਕਟਲੀ ਕਿ ਤੁਸੀਂ ਇਹਨਾਂ ਨੂੰ ਕਿਉਂ ਇੱਥੇ ਸਾਡੇ ਤੱਕ ਆਉਣਾ ਹੀ ਨਹੀਂ ਸੀ ਚਾਹੀਦਾ, ਉੱਥੇ ਇਹਦੀ ਮੰਜੀ ਠੋਕਣੀ ਚਾਹੀਦੀ ਸੀ ਅਨਿਲ ਮਸੀਹ ਦੀ। ਹੁਣ ਇਹ ਜਦੋਂ ਹਾਲਾਤ ਉਹਨਾਂ ਨੇ ਕਿਹਾ ਇੱਥੇ ਅਜੇ ਡੈਮੋਕ੍ਰੇਸੀ ਹੈਗੀ ਹੈ, ਇਹ ਗੱਲਾਂ ਕਹੀਆਂ ਉਹਨਾਂ ਨੇ ਕਿ ਤੁਸੀਂ ਉਸ ਨੂੰ ਕੀ ਮਜ਼ਾਕ ਕੀਤਾ। ਬਹੁਤ ਜਿਹੜਾ ਵੱਧ ਤੋਂ ਵੱਧ ਜਿਹੜਾ ਮੈਨੂੰ ਲੱਗਦਾ ਸਾਰੀ ਇਸ ਡੀ ਵਾਈ ਚੰਦਰਚੂੜ ਦੇ ਪੂਰੇ ਟੈਨਿਓਰ ਦੇ ਵਿੱਚ ਜੇ ਕੋਈ ਸਭ ਤੋਂ ਗੁੱਸੇ ਵਾਲੀ ਤੇ ਸਭ ਤੋਂ ਤਾਬੜਤੋੜ ਜਿਹੜੀ ਕੋਈ ਜੱਜਮੈਂਟ ਤੇ ਝਾੜ ਝੰਬ ਕੀ ਕਰਨੀ ਆ ਨਾ, ਜਿਹਨੂੰ ਕਹਿੰਦੇ ਆ ਕਿ ਐਨ ਬਰਸਟ ਮਾਰ ਦੇਣਾ, ਉਹ ਕੀਤਾ ਉਹਨਾਂ ਨੇ। ਤੇ ਇਹ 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 ਜਿਹੜੀ ਮੈਂ ਤਾਂ ਹੀ ਕਹਿੰਦਾ ਕਿ ਇਹ ਵਾਇਰਸ, ਇਹ ਪੈਟਰਨ ਆ,
ਮਤਲਬ ਲੋਕਾਂ ਦਾ ਚੁਣਿਆ ਹੋਇਆ ਜਿਹੜਾ ਬਹੁਮਤ ਹੈ, ਉਹਦੀ ਕੋਈ ਕਦਰ ਨਹੀਂ ਹੈ। ਚੀਜ਼ਾਂ ਹੋਰ ਕਿਸੇ ਪਾਸੇ ਜਾ ਕੇ ਤੁਸੀਂ ਸੈੱਟ ਕਰਕੇ ਤੁਸੀਂ ਕਿਸੇ ਕੁਰਸੀ ਲੈਣੀ ਹੈ ਕਿਸੇ ਹਿਸਾਬ ਨਾਲ।
ਕੁਛ ਕੁਛ ਵੀ ਨਹੀਂ ਹੈ। ਹੁਣ ਇੱਥੇ ਇੱਥੇ ਦਾ ਲੈ ਲਓ, ਹਿਮਾਚਲ ਦਾ ਲੈ ਲਓ, ਚਾਲੀ congress ਕੋਲ ਆ, ਪੱਚੀ BJP ਕੋਲ ਆ, ਤਿੰਨ ਇੰਡੀਪੈਂਡੈਂਟ ਆ। ਵੀ ਇੰਡੀਪੈਂਡੈਂਟ ਚਲੋ ਦਬਾਅ ਪਾ ਕੇ ਉਹ ਤੇ ਇੰਡੀਪੈਂਡੈਂਟ ਹੈ, ਜਿੱਧਰ ਮਰਜ਼ੀ ਚਲੇ ਜਾਣ, ਕੋਈ ਉਹਨਾਂ ਨੂੰ ਕਹਿੰਦਾ ਨਹੀਂ ਹੈਗਾ। ਤੁਹਾਡੇ ਅਠਾਈ ਹੋ ਗਏ, ਛੇ ਹੋਰ ਕਰ ਲਏ ਉਧਰੋਂ, ਜਦੋਂ ਛੇ ਹੋਰ ਕਰ ਲਏ ਤੇ ਚੌਂਤੀ ਚੌਂਤੀ ਹੋ ਗਏ। ਮਗਰੋਂ ਕਹਿੰਦੇ ਜੀ ਲਾਟਰੀ ਨਿਕਲ ਗਈ। ਲਾਟਰੀ ਤੇ ਆਪੇ ਹੀ ਨਿਕਲ ਗਈ ਜਦੋਂ ਤੁਸੀਂ ਛੇ ਉਧਰੋਂ ਲੈ ਆਏ। ਲਓ ਜੀ, ਬਣ ਗਿਆ, ਬਣ ਗਿਆ। ਸਿੰਘ ਵੀ ਹੋਣੀ, ਉਹ ਮਨੂ ਸਿੰਘ ਵੀ ਹੋਣੀ ਰਹਿ ਗਏ ਉਂਝੀ, ਬਸ ਥਾਲੀ ਚੋਂ ਲੱਡੂ ਚੱਕ ਕੇ ਉਹ ਲੈ ਗਏ। ਇਹ
ਮਤਲਬ ਜਿਹੜੇ ਜਿਹੜੇ ਵਿਧਾਇਕ ਵੀ ਇੱਧਰ ਉੱਧਰ ਹੋ ਜਾਂਦੇ ਨੇ, ਲੋਕ ਉਹਨਾਂ ਨੂੰ ਵਿਕਾਊ ਤਾਂ ਖੈਰ ਕਹਿ ਦਿੰਦੇ ਨੇ, ਪਰ ਮੈਨੂੰ ਲੱਗਦਾ ਵੱਡਾ ਉਹ ਨੁਕਸਾਨ ਕਰ ਰਹੇ ਨੇ ਦੇਸ਼ ਦਾ।
ਕੌਣ ਗਏ? ਕੌਣ ਗਏ ਆ? ਰਾਜੇ ਜਾਂਦੇ ਆ। ਇਹ ਜਿਹੜੇ ਜਿਹੜੇ ਜਦੋਂ ਮੈਂ ਕਹਿੰਦਾ ਨਹਿਰੂ ਦੀ ਕਮੀ ਰਹਿ ਗਈ ਕਿਤੇ, ਉਹਨਾਂ ਨੇ ਹਮਲਾ ਤੇ ਮਾਰਿਆ ਜਿੰਨੇ ਸਾਡੇ ਪੈਪਸੂ ਵਾਲੇ ਰਾਜੇ, ਕਲਸੀਆ ਤੇ ਫਰੀਦਕੋਟ, ਜੀਂਦ, ਨਾਭਾ ਸਾਰੇ ਸੀਗੇ। ਹਾਂ, ਜਿੰਨੇ ਰਾਜੇ ਮਹਾਰਾਜੇ ਸੀ, ਸੰਨ ਇਕਵੰਜਾ ਚ ਜਦੋਂ ਜ਼ਮੀਂਦਾਰੀ ਅਬੋਲੀਸ਼ਨ ਐਕਟ ਬਣਿਆ ਕਿ ਇਹਨਾਂ ਨੂੰ ਅਬੋਲਿਸ਼ ਕਰ ਦੇਣਾ ਆ, ਉਹਨਾਂ ਦੀਆਂ ਜ਼ਮੀਨਾਂ ਜਾਂ ਹੋਰ ਉਹ ਕਾਨੂੰਨ ਤੇ ਅਬਜ਼ੌਰਬ ਤੇ ਕਰ ਲਏ ਹੈ ਨਾ, ਉਹਨਾਂ ਦੀਆਂ ਸਿਆਸਤਾਂ ਰਿਆਸਤਾਂ ਤੋੜਤੀਆਂ, ਪਰ ਉਹ ਇੰਨੀ ਕੁ ਕਮਜ਼ੋਰ ਕਰ ਦੇਣੀ ਚਾਹੀਦੀ ਸੀ ਕਿ ਇਹਨਾਂ ਨੂੰ ਫਿਰ ਲੋਕ ਰਾਜੇ ਕਹਿਣੋਂ ਹਟ ਜਾਂਦੇ। ਅਜੇ ਵੀ ਆ ਫਲਾਨਾ ਰਾਜਾ ਜੀ, ਇਹ ਹਿਮਾਚਲ ਦਾ ਰਾਜਾ ਜੀ, ਇਹ ਇਹ ਉੱਥੇ ਰਾਜ ਰਾਜ ਸਿੰਧੀਆ ਉੱਥੇ ਦੀ ਹੈਗੀ, ਰਾਜਸਥਾਨ ਦੀ ਹੈ ਜੀ, ਇਹ ਪਾਇਲਟ ਫਲਾਨਾ ਉਧਰ ਦਾ, ਮੱਧ ਪ੍ਰਦੇਸ਼। ਇਹ ਰਾਜੇ ਹੀ ਨਹੀਂ ਛੱਡਦੇ ਸਾਨੂੰ ਅਜੇ ਪਿੱਛਾ ਸਾਡਾ। ਇਹ ਕਾਹਦੀ ਡੈਮੋਕ੍ਰੇਸੀ ਹੈ ਜੇ ਰਜਵਾੜਾ ਸ਼ਾਹੀ ਨਹੀਂ? ਇਹ ਜਿਹੜੀ ਵਾਇਰਸ ਚੰਬੜਦੀ ਐ ਇਹੋ ਜੀ, ਜਿਹੜੀ ਚੰਡੀਗੜ੍ਹ ਮੇਅਰ ਸੀਐਮ ਵਾਇਰਸ, ਇਹ ਰਾਜਿਆਂ ਨੂੰ ਪਹਿਲਾਂ ਫੜਦੀ ਆ। ਉੱਥੇ ਵੀ ਰੌਲਾ ਪਿਆ ਮੱਧ ਪ੍ਰਦੇਸ਼, ਉਹ ਚਲਾ ਗਿਆ ਆਪਣਾ ਜੁੱਲੀ ਟੱਪਾ ਲੈ ਕੇ BJP ਦੇ ਵਿੱਚ। ਆ ਪਾਇਲਟ ਬਾਰ-ਬਾਰ ਛਾਲ ਮਾਰਦਾ, ਜਿਸ ਤਰ੍ਹਾਂ ਉਹ ਮੱਛੀ ਤਾਂ ਉਹਨੂੰ ਮਾਰਦੀ ਆ ਵੀ ਕਿਸੇ ਵੇਲੇ ਤਰਲੋ ਮੱਛੀ ਹੋਇਆ ਹੋਇਆ ਵੀ ਮੈਨੂੰ ਦੇ ਦਿਓ ਕੁਛ, ਨਹੀਂ ਤੇ ਮੈਂ ਮਰਦਾ। ਰਾਜੇ ਸਿੰਧੀਆ ਤੇ ਇਹਨਾਂ ਨਾਲ ਪਹਿਲਾਂ ਹੀ ਹੈਗੀ ਆ। ਇੱਥੇ ਵਾਲਾ ਤੁਸੀਂ, ਮੈਂ ਤੁਹਾਨੂੰ ਫੈਕਟ ਦੇ ਨਾਲ ਗੱਲ ਕਰ ਰਿਹਾ, ਸਾਡੇ ਵਾਲਾ
ਮਤਲਬ ਸਭ ਤੋਂ ਪਹਿਲਾਂ ਇਮਾਨ ਜਿਹੜੇ ਵੇਚਦੇ ਨੇ, ਉਹ ਜਿਹੜੇ ਕਹਿੰਦੇ ਕਹਾਉਂਦੇ ਰਾਜੇ ਨੇ ਖਾਨਦਾਨੀ, ਕਿਹਨੂੰ
ਉਹ ਇਮਾਨ ਇਹਨਾਂ ਦਾ ਕਾਹਦਾ ਸੱਤਾ ਦੇ ਨਾਲ ਰਹਿਣਾ? ਇਹਨਾਂ ਦਾ ਕੋਈ ਅਮਾਨ ਨਹੀਂ ਹੈ, ਇੱਕੋ ਹੀ ਅਮਾਨ ਹੈ, ਸੱਤਾ ਨਾਲ ਰਹਿਣਾ। ਮੌਜਾਂ ਮੌਜਾਂ ਕੀਤੀਆਂ ਤੇ ਮੌਜਾਂ ਮੌਜਾਂ ਕਰਨੀਆਂ ਬੇਸ਼ਰਮੀ ਆ।
ਜਿਹੜਾ ਆ ਗਿਆ ਉਹਦੇ ਥੱਲੇ ਲੱਗ ਜਾਣਾ।
ਕੋਈ ਕਾਨੂੰਨ ਦਾ, ਕੋਈ ਜਨਤਾ ਦਾ, ਕੋਈ ਪਰਚਾ ਦਾ, ਕਿਸੇ ਕਿਸਮ ਦਾ ਅਦਬ ਆਣ ਕਿ ਲੋਕਾਂ ਨੇ ਵੋਟਾਂ ਪਾਈਆਂ, ਮਾੜਾ ਮੋਟਾ ਹੀ ਬੰਦਾ ਸ਼ਰਮ ਕਰਦਾ। ਤੁਹਾਡੇ ਰਾਜਾ ਜੀ ਇੱਥੇ ਵਾਲੇ ਜਿਨ੍ਹਾਂ ਨੂੰ ਰਾਜਾ ਕਹਿੰਦੇ ਆ, ਉਹਨਾਂ ਦਾ ਦੇਖ ਲਓ ਵੀ ਇੱਧਰੋਂ ਕੱਢਿਆ ਨਹੀਂ ਤੇ ਉੱਥੇ ਜੁੱਲੀ ਟੱਪਾ ਲੈ ਕੇ ਸਾਰਾ ਟੱਬਰ ਨਾਲ ਹੀ ਬਹਿ ਗਏ, ਕੁੜੀ ਦੀ ਟਿਕਟ ਲਈ ਮੋਦੀ ਨੂੰ ਵੀ ਹੱਥ ਮਿਲਾਏ। ਇਸ ਲਈ ਇਹ ਜਿਹੜੀ ਵਾਇਰਸ ਹੈ ਨਾ, ਸਭ ਤੋਂ ਪਹਿਲਾਂ ਇਹ ਅੱਗੇ ਅੱਗੇ ਭੱਜ ਲੈਂਦੇ ਆ ਵੀ ਸੱਤਾ ਦੇ ਨਾਲ ਰਹਿਣਾ ਸਾਡਾ ਨਹੀਂ, ਜੇ ਸਾਨੂੰ ਤੇ ਆਕਸੀਜਨ ਸਾਡਾ ਸਾਹ ਰੁਕਦਾ ਜੇ ਸਾਨੂੰ ਤੁਸੀਂ ਨਾਲ ਕਿਤੇ ਨਹੀਂ। ਜੇ ਅੱਜ ਮੰਨ ਲਓ ਖੁਦਾ ਨਾ ਖਾਸਤਾ ਮੋਦੀ ਕਮਜ਼ੋਰ ਹੋ ਜਾਂਦਾ, ਇਹ ਚਿੱਚੜ ਸਾਰੇ ਚੱਕ ਕੇ ਦੂਜੇ ਪਾਸੇ ਨੂੰ ਹੋ ਜਾਣਗੇ, ਜੁੱਲੀ ਟੱਪਾ ਰਾਤੋਂ ਰਾਤ ਹੀ, ਕੋਈ ਸ਼ਰਮ ਨਹੀਂ ਕਿਸੇ ਕਿਸਮ ਦੀ। ਇਹ ਕੰਮ ਇਹਨਾਂ ਦਾ, ਜੇ ਇਹਨਾਂ ਦੀ ਫੱਟੀ ਸਵਾਰ ਕੇ ਨਹਿਰੂ ਨੇ ਪੋਚੀ ਹੁੰਦੀ, ਅਰਲੀ ਫਿਫਟੀਜ਼ ਦੇ ਵਿੱਚ, ਤੇ ਸ਼ਾਇਦ ਇਹ ਫਿਰ ਸਾਨੂੰ ਇਹਨਾਂ ਨੂੰ ਇਹ ਮੁਸੀਬਤਾਂ ਇਹੋ ਜਿਹੀਆਂ ਨਾ ਫੇਸ ਕਰਨੀਆਂ ਪੈਂਦੀਆਂ।
ਫਿਰ ਹੁਣ ਹੱਲ ਕੀ ਹੈ ਜੀ? ਲੋਕ ਤਾਂ ਹੋਰ ਫਤਵਾ ਦਿੰਦੇ ਨੇ, ਜਿਹੜੇ ਉਹਨਾਂ ਦਾ ਫਤਵਾ ਬਦਲ ਦਿੱਤਾ ਜਾਂਦਾ, ਤੇ ਇਹਦਾ ਇਹਦਾ ਕੀ ਹੱਲ ਹੋਏਗਾ?
ਦੇਖੋ, ਸੱਚੀ ਗੱਲ ਤੇ ਇਹ ਆ, ਪਾਕਿਸਤਾਨ ਤੇ ਸੰਨ ਸੰਤਾਲੀ 'ਚ ਹੀ ਭੱਠਾ ਬਿਠਾ ਲਿਆ ਉਹਨੇ ਆਪਣਾ। ਅੱਧਾ ਟਾਈਮ ਉੱਥੇ ਚੋਣਾਂ ਵੋਟਾਂ ਵਾਲੀ ਸਰਕਾਰ ਰਹਿੰਦੀ ਆ, ਅੱਧਾ ਟਾਈਮ ਆਰਮੀ ਰਾਜ ਕਰਦੀ ਆ, ਕਦੀ ਯਹੀਆ ਖਾਨ ਤੇ ਕਦੀ ਕੋਈ ਤੇ ਕਦੀ ਕੋਈ। ਕਿਵੇਂ ਉੱਥੇ ਫਾਂਸੀ ਲਾਤੀ ਭੁੱਟੋ ਨੂੰ, ਫਿਰ ਗਾਂਹ ਦੂਜੀ ਮਾਰ ਵੀ। ਸਾਡੇ ਵੀ ਇਹੋ ਜਿਹਾ ਕੁਝ ਹੋਇਆ, ਸਾਡੇ ਕੋਈ ਇਹੋ ਨਹੀਂ, ਇੰਦਰਾ ਗਾਂਧੀ, ਰਾਜੀਵ ਗਾਂਧੀ, ਮਤਲਬ ਤੁਸੀਂ ਤੁਹਾਡੇ ਸਾਹਮਣੇ ਹੀ ਆ, ਸਾਡੇ ਕੁਝ ਦੇਖਣ ਵਾਲੀ ਗੱਲ। ਪਰ ਸਾਡੇ ਫਿਰ ਵੀ ਉਹਨਾਂ ਨਾਲੋਂ ਘੱਟੋ ਘੱਟ ਕੋਈ ਆਰਮੀ ਦਾ ਰਾਜ ਨਹੀਂ ਹੋਇਆ। ਕਾਰਨ ਕੀ ਸੀ? ਸੰਵਿਧਾਨ ਦੇ ਮੁਤਾਬਕ ਚੱਲਦੇ ਸੀ, ਕਾਂਸਟੀਟਿਊਸ਼ਨ ਦੀ ਇੱਜ਼ਤ, ਡੈਮੋਕ੍ਰੈਟਿਕ ਜਿਹੜੇ ਸਾਡੀਆਂ ਸੰਸਥਾਨ ਆ ਉਹਨਾਂ ਦੀ ਇੱਜ਼ਤ ਸੀ ਸਾਡੇ ਮਨ 'ਚ, ਤਾਂ ਇੰਜ ਸੀਗਾ। ਹੁਣ ਕੀ ਹੋ ਗਿਆ? ਹੁਣ ਕਹਿੰਦੇ ਆ ਵੀ ਹੁਣ ਸਾਡੀ ਸਾਰੀ ਪੋਲਿਟਿਕਸ ਕਿੱਥੋਂ ਚੱਲਦੀ ਆ? ਅਯੁੱਧਿਆ ਤੋਂ ਚੱਲਦੀ ਹੈ। ਉੱਥੇ ਕਦੀ ਆ ਕਦੀ ਉੱਥੇ ਗਏ ਹੋਏ ਆ, ਕਦੀ ਉੱਥੇ ਗਏ। ਧਰਮ ਤੇ ਜਾਤ ਬਿਲਕੁਲ ਸੈਂਟਰ 'ਚ ਲੈ। ਇਸ ਗੱਲ ਦੀਆਂ ਕਿਲਕਲੀਆਂ ਮਾਰੀਆਂ ਜਾ ਰਹੀਆਂ ਕਿ ਦੇਸ਼ ਦੇ ਅੰਦਰ ਅਸੀਂ ਹੁਣ ਰਾਮ ਰਾਜ ਦੇ ਨਾਂ ਹਿੰਦੂ ਰਾਸ਼ਟਰ ਬਣਾਉਣਾ, ਤੇ ਉੱਥੇ ਇਸਲਾਮਿਕ ਰਾਸ਼ਟਰ ਬਣ ਹੀ ਗਿਆ ਨਾ, ਇਸਲਾਮਿਕ ਸਟੇਟ ਹੈ ਨਾ ਪਾਕਿਸਤਾਨ ਦੀ। ਕੀ ਹੋਇਆ? ਇਮਰਾਨ ਸੀਗਾ, ਫੜ ਕੇ ਜੇਲ੍ਹ 'ਚ ਦੇ ਦਿੱਤਾ, ਉਹ ਅੰਦਰ ਬੈਠਾ ਤੇ ਬਾਹਰ ਉਹਦੀ ਪਾਰਟੀ ਨੂੰ ਡਿਸਬੈਂਡ ਕਰਤਾ, ਬੈਟ ਉਹਦਾ ਚੋਣ ਨਿਸ਼ਾਨ ਸੀ, ਉਹ ਲੈ ਕੇ ਭੱਜ ਗਏ। ਕਹਿੰਦੇ ਲੈ ਕਰ ਲਾ ਹੁਣ ਚੋਣਾਂ 'ਚ ਆ ਜਾ। ਉਹ ਇੰਡੀਪੈਂਡੈਂਟ ਖੜੇ ਹੋ ਗਏ, ਉਹ ਇੰਡੀਪੈਂਡੈਂਟ ਹੀ ਸਾਰਿਆਂ ਨਾਲੋਂ ਵੱਧ ਜਿੱਤ ਗਏ, ਫਿਰ ਵੀ ਉਹਨਾਂ ਦੀ ਕੋਈ ਵਾਰੀ ਨਹੀਂ। ਇਹੀ ਇੱਥੇ ਹੋ ਰਿਹਾ ਤੇ ਇਹੀ ਹੋਣਾ। ਮੈਂ ਨਿੱਕੀ ਗੱਲ ਤੁਹਾਨੂੰ ਦੱਸ ਦਿੰਨਾ, ਮੈਂ ਉਹ ਕਈ ਜਗ੍ਹਾ ਕਹੀ ਹੈ, ਬਹੁਤ ਜ਼ਰੂਰੀ ਹੈ ਕਹਿਣ ਵਾਲੀ। ਚੱਠਾ ਚੱਠਾ ਕਮਿਸ਼ਨਰ ਰਾਵਲਪਿੰਡੀ ਦਾ, ਪਾਕਿਸਤਾਨ ਦਾ, ਆਈਏਐਸ ਕਾਡਰ ਜਿਹੜੇ ਹੁੰਦੇ ਆ ਬਿਊਰੋਕਰੈਟ, ਉਹਨਾਂ ਨੂੰ ਡਿਊਟੀ ਲੱਗੀ ਸੀ ਇਲੈਕਸ਼ਨਾਂ 'ਚ ਚੋਣਾਂ ਅਨਾਉਂਸ ਕਰਨ 'ਚ। ਉਹਨਾਂ ਨੂੰ ਹੁਕਮ ਸੀ ਵੀ ਜਿੰਨੀਆਂ ਮਰਜ਼ੀ ਵੋਟਾਂ ਘੱਟ ਪਈਆਂ ਹੋਣ, ਤੁਸੀਂ ਜਿੱਤਿਆ ਜਿੱਤਿਆ ਰੂਲਿੰਗ ਦਾ ਕਰ ਦੇਣਾ, ਨਵਾਜ਼ ਦਾ ਜਾਂ ਜਿੰਨਾਂ ਵੀ ਉਹ ਚਾਹੁੰਦੇ ਸੀ। ਉਹ ਲਿਸਟਾਂ ਸੀਗੀਆਂ ਉਹਨਾਂ ਕੋਲ ਵੀ ਇਹਨੂੰ ਜਿਤਾਉਣਾ ਇੱਥੋਂ। ਉਹਨਾਂ ਨੇ ਵੀ ਇੰਝ ਹੀ ਕੀਤਾ। ਉਹ ਕਹਿੰਦਾ ਕਿ ਮੇਰੇ ਸਾਹਮਣੇ ਦੋ ਹੀ ਆਪਸ਼ਨ ਸੀ, ਇੱਕ ਤੇ ਮੇਰਾ ਜੀ ਕਰਦਾ ਸੀ ਮੈਂ ਆਤਮ ਹੱਤਿਆ ਕਰ ਲਾਂ ਵੀ ਇੰਨਾ ਕੁਕਰਮ ਕੀਤਾ। ਉਹਨਾਂ ਦੀ ਟ੍ਰੇਨਿੰਗ ਹੈ ਕਿ ਲਾਅ ਐਂਡ ਆਰਡਰ ਨੂੰ ਬਚਾਉਣਾ, ਕਾਨੂੰਨ ਨੂੰ ਲਾਗੂ ਕਰਨਾ, ਨਾ ਕਿ ਤੁਸੀਂ ਕਾਨੂੰਨ ਨੂੰ ਤੋੜਨਾ, ਫਿਰ ਬਾਕੀ ਦੀ ਤੇ ਕੌਣ ਰੱਖਿਆ ਕਰੂਗਾ। ਉਹ ਕਹਿੰਦਾ ਮੇਰਾ ਤੇ ਐਨ ਮਨ ਦੇ ਵਿੱਚ ਮੈਨੂੰ ਡਿਪਰੈਸ਼ਨ ਹੋ ਰਿਹਾ ਸੀ, ਜਾਂ ਮੈਨੂੰ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ ਇਸੇ ਚੱਕਰਾਂ 'ਚ। ਮੈਂ ਕਿਹਾ ਉਹ ਮਨਾ ਹਿੰਮਤ ਕਰ, ਉੱਥੇ ਰਿਜ਼ਾਈਨ ਦੇ ਦਿੱਤਾ ਕਮਿਸ਼ਨਰ ਤੋਂ, ਕੋਈ ਦਿੰਦਾ? ਰਿਜ਼ਾਈਨ ਦਿੱਤਾ ਹਿੰਮਤ ਦੇ ਨਾਲ। ਉਹਨੇ ਰਿਜ਼ਾਈਨ ਦੇ ਕੇ ਕਹਿੰਦਾ ਕਿ ਫਿਰ ਪ੍ਰੈਸ ਕਾਨਫਰੰਸ ਕੀਤੀ ਵੀ ਆ ਇੱਥੇ ਹੋਇਆ, ਔਰ ਨਾਲ ਕੀ ਕਿਹਾ ਕਿ ਉੱਥੋਂ ਦਾ ਇਲੈਕਸ਼ਨ ਕਮਿਸ਼ਨ ਤੇ ਚੀਫ ਜਸਟਿਸ ਇਹ ਵੀ ਇਸ ਸਾਜ਼ਿਸ਼ ਦਾ ਹਿੱਸਾ ਹਿੱਸਾ ਹੈਗੇ, ਤੁਹਾਨੂੰ ਇਨਸਾਫ ਨਹੀਂ ਇੱਥੇ ਮਿਲ ਸਕਦਾ। ਤੁਸੀਂ ਫੇਅਰ ਐਂਡ ਫ੍ਰੀ ਚੋਣਾਂ ਜਿਹਨੂੰ ਕਹਿੰਦੇ ਆ, ਆਜ਼ਾਦਾਨਾ ਤੌਰ ਤੇ ਤੇ ਸਹੀ ਕਿਸਮ ਦੀਆਂ ਚੋਣਾਂ ਕਰਵਾ ਹੀ ਨਹੀਂ ਸਕਦੇ ਪਾਕਿਸਤਾਨ 'ਚ। ਇਹ ਸਾਡੇ ਹਾਲਾਤ ਬਣ ਗਏ ਆ। ਇਹ ਤਾਈਆਂ ਜਿਹੜਾ ਖੜਗੇ ਬਾਰ-ਬਾਰ ਕਹਿੰਦਾ, ਮੈਂ ਕੋਈ congress ਦਾ ਪੰਥਕ ਨਹੀਂ, ਪਰ ਉਹਨਾਂ ਦੀਆਂ ਸਟੇਟਮੈਂਟਾਂ ਕਈ ਮੈਨੂੰ ਸਾਨੂੰ ਠੀਕ ਲੱਗਦੀਆਂ, ਕਿ ਖੜਗੇ ਵੀ ਕਹਿੰਦਾ ਕਿ ਇਹ ਲਾਸਟ ਚੋਣਾਂ ਹੋਣਗੀਆਂ, ਉਹਦਾ ਕਾਰਨ ਇਹੀ ਹੈ ਕਿ ਜੇ ਜਿੱਤ ਜਾਂਦੇ ਆ, ਫਿਰ ਇਹਨਾਂ ਨੇ ਬਿਲਕੁਲ ਹੀ ਨਹੀਂ ਕਿਸੇ ਦੀ, ਦੋ ਵਾਰੀ ਜਿੱਤੇ ਨਹੀਂ ਇੰਨੀ ਪਰਵਾਹ ਕਰਦੇ, ਜੇ ਤਿੰਨ ਵਾਰੀ ਜਿੱਤ ਗਏ ਫਿਰ ਇਹਨਾਂ ਕਹਿਣਾ ਹੁਣ ਚੋਣਾਂ ਦੀ ਕੀ ਲੋੜ ਹੈ ਯਾਰ, ਕਾਹਨੂੰ ਪੈਸਾ ਬਰਬਾਦ ਕਰਨਾ, ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਬਚਾਓ ਤੇ ਅਸੀਂ ਉਹ ਗਰੀਬਾਂ ਦੀ ਸੇਵਾ ਕਰਾਂਗੇ, ਲੰਗਰ ਲਾ ਦਿਆਂਗੇ।
ਜੀ, ਬਹੁਤ ਧੰਨਵਾਦ ਜੀ। ਤਾਂ ਹਿਮਾਚਲ ਦੇ ਸਮੀਕਰਨ ਵੀ ਸਾਹਮਣੇ ਆ ਜਾਣਗੇ ਕੀ ਹੁੰਦਾ ਮੁਕੰਮਲ ਤੌਰ ਤੇ, ਪਰ ਜੋ ਹੋ ਰਿਹਾ ਤਾਂ ਉਹ ਸਭ ਤੁਸੀਂ ਪ੍ਰੋਫੈਸਰ ਸਾਹਿਬ ਹੋਰਾਂ ਤੋਂ ਵੀ ਸੁਣਿਆ ਔਰ ਕਿਉਂ ਹੋ ਰਿਹਾ ਇਹ, ਤੇ ਇਹ ਲਗਾਤਾਰ ਉੱਠਦਾ ਕਿ ਕੀ ਹੁਣ ਜਿਹੜਾ ਇਸ ਦੇਸ਼ ਦੇ ਵਿੱਚ ਚੋਣ ਪ੍ਰਣਾਲੀ ਵਾਲਾ ਸਿਸਟਮ ਹੈ ਉਹ ਹੀ ਖਤਮ ਹੋ ਜਾਏਗਾ, ਉਹ ਚੀਜ਼ਾਂ ਚੋਣ ਲੋਕਾਂ ਨੂੰ ਵੋਟ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ। ਤਾਂ ਇਹ ਸਵਾਲ ਆ ਜਿਹੜੇ ਕਿਤੇ ਨਾ ਕਿਤੇ ਢੁਕਦੇ ਨਜ਼ਰ ਠੀਕ ਲੱਗਦੇ ਨੇ ਜਦੋਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਵਾਪਰਦੀਆਂ ਨੇ, ਚਾਹੇ ਉਹ ਚੰਡੀਗੜ੍ਹ ਮੇਅਰ ਸੀ, ਹਿਮਾਚਲ ਹੈ ਜਾਂ ਪਹਿਲਾਂ ਜਿਸ ਤਰੀਕੇ ਦੇ ਨਾਲ ਮਹਾਰਾਸ਼ਟਰ ਦੇ ਵਿੱਚ ਵੀ ਕੁਝ ਸਮਾਂ ਜਿਹੜਾ ਪਹਿਲਾਂ ਹੋਇਆ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, Nirpakh Post ਦੇ ਲਈ ਧੰਨਵਾਦ।